ਹੁਣ ਜੋ ਬ੍ਰੇਕਾਂ ਛੱਡ ਜਾਂਦੀ ਹੈ ਬੱਸ, ਤੁਹਾਨੂੰ ਪਤਾ ਕੀ ਹਾਲ ਹੁੰਦਾ। ਸਾਡੀ ਬੱਸ ਬ੍ਰੇਕਾਂ ਛੱਡ ਗਈ ਕੇਰਾਂ ਬਾਈ, ਰੂਪ ਵਾਲਿਆਂ ਦੀ ਹੁੰਦੀ ਸੀ, ਰਾਮਪੁਰਾ ਅੰਮ੍ਰਿਤਸਰ। ਨਿਹਾਲ ਸਿੰਘ ਵਾਲੇ ਤੋਂ ਨਿਕਲੇ ਸੀ, ਹਜੇ ਇੰਨਾ ਚੰਗਾ ਕਿ ਟਾਪ ਪਾਇਆ ਹੀ ਸੀ। ਇੰਨੀ ਬੱਸ ਭਰੀ ਹੁੰਦੀ ਸੀ, ਬਾਰੀਆਂ ਨਾਲ ਲਮਕਦੇ ਸੀ ਲੋਕ। ਤੇ ਜਦੋਂ ਮੈਂ ਮਾਰਿਆ ਬ੍ਰੇਕਾਂ ਤੇ ਪੈਡਲ ਤੇ ਬ੍ਰੇਕਾਂ ਜਵਾਬ ਦੇ, ਮੈਂ ਕਿਹਾ ਵੀ ਮਾਰੇ ਗਏ। ਮੈਂ ਕਿਹਾ, ਮੈਂ ਕੰਡਕਟਰ ਨੂੰ ਹੌਲੀ ਕੁ ਦੇ ਕੇ ਸੱਦਿਆ। ਉਹ ਦੀਪ ਹੁੰਦਾ ਸੀ ਬੌਡਿਆਂ ਦਾ, ਹੁਣ ਟਰਾਲਾ ਚਲਾਉਂਦਾ ਦੁਬਈ। ਮੈਂ ਕਿਹਾ ਉਰਾਂ ਆਈਂ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਗੱਡੀ ਬ੍ਰੇਕਾਂ ਛੱਡ ਗਈ। ਮੈਂ ਤਾਂ ਉਹਨੂੰ ਹੌਲੀ ਕਿਹਾ ਵੀ ਚੱਲ ਇਹ ਵੀ ਕੋਈ ਸਕੀਮ ਦੇਊ। ਉਹਨੇ ਰੌਲਾ ਪਾਤਾ, ਕਹਿੰਦਾ ਗੱਡੀ ਬ੍ਰੇਕਾਂ ਛੱਡ ਗਈ ਓਏ। ਮੈਂ ਕਿਹਾ ਇਹ ਕੰਮ ਤਾਂ ਮੈਂ ਕਰ ਲੈਂਦਾ। ਬਾਬਾ ਤੁਸੀਂ ਯਕੀਨ ਨਹੀਂ ਮੰਨਣਾ, ਮੂਹਰਲੀ ਬਾਰੀ ਤੱਕ ਗੱਡੀ ਖਾਲੀ ਹੋ ਗਈ ਯਾਰ, ਮੂਹਰੇ ਕੋਈ ਵੀ ਨਾ, ਸਭ ਪਿੱਛੇ। ਪਤਾ ਨਹੀਂ ਕਿਵੇਂ ਦੁਨੀਆ ਦਰੜੀ ਦੀ ਮਰੇ ਯਾਰ ਵਿੱਚ, ਸਭ ਪਿੱਛੇ। ਕੰਡਕਟਰ ਮੇਰਾ ਉੱਤੋਂ ਦੀ ਜਾਵੇ ਡੰਡਾ ਫੜ ਕੇ ਸੀਟਾਂ ਤੋਂ ਦੀ ਮਗਰ ਨੂੰ, ਤੇ ਮੇਰੇ ਮੂਹਰੇ ਡੀ ਵਾਲਾ ਜਾਵੇ। ਹੁਣ ਹਾਰਨ ਵੀ ਹੈ ਨਹੀਂ, ਪ੍ਰੈਸ਼ਰ ਤਾਂ ਨਿਕਲ ਗਿਆ। ਮੈਨੂੰ ਆਏਂ ਚੌਥਾ ਗੇਅਰ ਲੈ ਲੈ, ਨਾ ਮੈਂ ਗੇਅਰ ਕੱਢਾਂ, ਮੈਂ ਕਿਹਾ ਜੇ ਨਾ ਲਿਆ ਚੌਥਾ ਫੇਰ ਵੱਜੂ। ਓਏ ਉਹ ਡੀ ਵਾਲਾ ਸੀਸੇ ਵਿੱਚ ਦੀ ਝਾਕਿਆ, ਮੈਂ ਉਹਨੂੰ ਐਂ ਕਰਕੇ ਮੈਂ ਕਿਹਾ ਵੀ ਬ੍ਰੇਕਾਂ ਹੈ ਨਹੀਂ। ਉਹ ਸਮਝ ਗਿਆ, ਉਹਨੇ ਭਜਾਤੀ। ਸਾਹਮਣੇ ਸੀ ਭੱਠਾ, ਮੈਂ ਕਿਹਾ ਵੀ ਭੱਠੇ 'ਚ ਵਾੜ ਦਿਆਂਗੇ। ਉਹ ਡੀ ਵਾਲੇ ਨੇ ਵੀ ਸੋਚ ਲਿਆ ਵੀ ਆਪਾਂ ਭੱਠੇ 'ਚ ਵਾੜ ਦਿਆਂਗੇ। ਹੁਣ ਮੈਂ ਤਾਂ ਆਪਦੀ ਭੱਠੇ 'ਚ ਵਾੜਨੀ ਸੀ, ਮੈਂ ਤਾਂ ਪਹਿਲਾਂ ਹੀ ਮੂਡ 'ਚ ਸੀ। ਉਹ ਕੰਜਰ ਦੇ ਨੇ ਉਹਨੇ ਵੀ ਭੱਠੇ 'ਚ ਵਾੜਤੀ, ਮੈਂ ਵੀ। ਉਹ ਮੇਰੇ ਮੂਹਰੇ, ਮੈਂ ਉਹਦੇ ਮਗਰ, ਭੱਠੇ ਦੇ ਆਲੇ ਦੁਆਲੇ ਬਾਬਾ ਦੋ ਗੇੜੇ ਕੱਢੇ ਅਸੀਂ। ਤੀਜੇ ਗੇੜੇ ਉਹ ਸੜਕ ਚੜ੍ਹ ਗਿਆ ਫੇਰ। ਮੈਂ ਤਾਂ ਨਹੀਂ ਬੰਦ ਕਰੇ ਗੇੜੇ ਆਪਦੇ, ਮੈਂ ਤਾਂ ਭੱਠੇ ਦੇ ਆਲੇ ਦੁਆਲੇ ਹੀ ਰਿਹਾ। ਉਹ ਲੋਕ ਕਹਿੰਦੇ ਵੀ ਲੜ ਪਏ, ਬੱਸ ਵਾਲਾ ਗੱਡੀ ਵਾਲੇ ਦੇ ਮਗਰ ਲੱਗਿਆ ਵਾ। ਹੁਣ ਕਿਹੜੀ ਲੜਾਈ? ਉਹ ਭੱਠੇ ਵਾਲਾ ਵੇਖੇ ਵੀ ਸਹੁਰੇ ਦੇ ਨੇ ਗਰਦਾ ਗੋਰ ਕਰਿਆ, ਦਿਸਣੋਂ ਹਟਾਇਆ ਪਿਆ ਯਾਰ, ਗੱਲ ਕੀ ਬਣ ਗਈ ਭੱਠੇ 'ਚ ਆਪਣੇ? ਓਏ ਉਹ ਤੀਜੇ ਗੇੜੇ ਬੱਸ ਖੜ੍ਹੀ, ਚੌਥੇ ਮੈਨੂੰ ਕਹਿੰਦਾ ਕੀ ਆਖਦਾ ਸੀ ਇਹ? ਮੈਂ ਕਿਹਾ ਉਹਨੇ ਤਾਂ ਕੁਛ ਨਹੀਂ ਕਿਹਾ। ਕਹਿੰਦਾ ਉਹਦੇ ਮਗਰ ਕਾਹਤੋਂ ਲੱਗਿਆ ਸੀ? ਮੈਂ ਕਿਹਾ ਉਹ ਤਾਂ ਗਲਤੀ ਨਾਲ ਹੀ ਲੱਗ ਗਿਆ, ਉਹਨੇ ਤਾਂ ਸਿੱਧਾ ਜਾਣਾ ਸੀ। ਮੈਂ ਕਿਹਾ ਇੱਧਰ ਤਾਂ ਮੈਂ ਵੜਨਾ ਸੀ, ਮੈਂ ਕਿਹਾ ਉਹ ਵੀ ਇੱਧਰ ਹੀ ਵੜ ਗਿਆ ਕੰਜਰ ਦਾ ਯਾਰ। ਅਸੀਂ ਤਾਂ ਭਰਾਵਾ ਮੈਂ ਕਿਹਾ ਆਈਂ ਭੰਬਲ ਭੂਸੇ ਪੈ ਗਏ। ਤੇ ਉਹ ਗਾਂਹ ਰੋਕ ਕੇ ਆਇਆ ਡੀ ਵਾਲਾ, ਉਹ ਮੈਨੂੰ ਕਹਿੰਦਾ ਮੇਰੀਆਂ ਲੱਤਾਂ ਨੂੰ ਹੱਥ ਲਾ ਕੇ ਦੇਖੀਂ। ਮੈਂ ਕਿਉਂ? ਕਹਿੰਦਾ ਹਜੇ ਵੀ ਝਰਨ ਝਰਨ ਕਰੀ ਜਾਂਦੀਆਂ। ਕਹਿੰਦਾ, ਮੈਂ ਕਿਹਾ ਇਹ ਤਾਂ ਮਗਰ ਹੀ ਪੈ ਗਿਆ ਹੱਥ ਧੋ ਕੇ ਯਾਰ ਮੇਰੇ। ਕਹਿੰਦਾ, ਮੈਂ ਕਿਹਾ ਇਹ ਤਾਂ ਮਾਰ ਕੇ ਹਟੂ। ਮੈਂ ਕਿਹਾ ਮੈਨੂੰ ਵੀ ਐਂ ਲੱਗਦਾ ਸੀ ਮੈਂ ਤੇਰੇ ਮਗਰ ਪਿਆ ਵਾਂ ਯਾਰ। ਹੈਂ, ਕਈ ਵਾਰੀ ਚੱਕਰ ਹੀ ਇਹੋ ਜਿਹਾ ਬਣ ਜਾਂਦਾ। ਮੈਂ ਕਿਹਾ ਹੁਣ ਹੌਲੀ ਹੌਲੀ ਲੈ ਚੱਲਾਂਗੇ ਬੁੜੀਆਂ ਨੂੰ। ਮੈਂ ਕਿਹਾ ਵੀ ਹੁਣ ਬਹਿ ਜਾਓ, ਕਹਿੰਦੇ ਉਹ ਮਰਨਾ ਨਹੀਂ, ਅਸੀਂ ਤਾਂ ਹੋਰ ਬੱਸ ਤੇ ਆ ਜਾਵਾਂਗੇ ਭਾਈ, ਕਿਰਾਇਆ ਵੀ ਰੱਖ ਲਾ।